ਅੱਜ 12 ਦਿਨ ਹੋ ਗਏ ਮੇਰੇ ਬੱਚੇ ਨੂੰ ਗਏ ਦੇ ਘਰੋਂ। ਮੁੰਡੇ ਨੂੰ ਸਾਰਾ ਪਤਾ, ਮੁੰਡੇ ਕੁਛ ਨਹੀਂ ਦੱਸੇਗੇ ਤੇ ਪੁਲਿਸ ਵਾਲੇ ਕਹਿੰਦੇ ਇਹਨਾਂ ਨੂੰ ਕੁਛ ਨਹੀਂ ਕਹਿ ਸਕਦੇ, ਨਾ ਹੀ ਮਾਰ ਸਕਦੇ ਆ, ਨਾ ਧੱਕਾ ਮਾਰ ਸਕਦੇ ਆ, ਪਰ ਮੇਰਾ ਬੱਚਾ ਤੇ ਨਹੀਂ ਨਾ ਕੋਲ ਮੇਰੇ। 12 ਦਿਨ ਹੋ ਗਏ, ਸਾਰੇ ਰਿਸ਼ਤੇਦਾਰ ਇੱਥੇ ਬੈਠੇ ਨੇ, ਰਿਸ਼ਤੇਦਾਰਾਂ ਕੋਲ ਜਾਣ ਜੋਗਾ ਹੀ ਨਹੀਂ ਵਿਚਾਰਾ, ਇੰਨਾ ਭੋਲਾ ਭਾਲਾ, ਦਿਮਾਗੋਂ ਵੀ ਥੋੜਾ ਢਿੱਲਾ ਹੈ।
ਇਹ ਖਬਰ ਜਿਹੜੀ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਉਸ ਬੱਚੇ ਦੇ ਮਾਤਾ-ਪਿਤਾ ਨੇ, ਜਿਹੜਾ ਬੱਚਾ ਅੱਜ 12 ਦਿਨ ਹੋ ਗਏ ਨੇ, ਅੱਜ 13ਵਾਂ ਦਿਨ ਉਸ ਨੂੰ ਲੱਗਣ ਜਾ ਰਿਹਾ ਹੈ, ਜੋ ਕਿ 13 ਦਿਨ ਤੋਂ ਅਸੀਂ ਕਹਿ ਸਕਦੇ ਹਾਂ ਲਾਪਤਾ ਹੈ। ਤੇ ਪੁਲਿਸ ਪ੍ਰਸ਼ਾਸਨ ਅੱਗੇ ਕਿਸ ਤਰ੍ਹਾਂ ਨਾਲ ਪੀੜਤ ਪਰਿਵਾਰ ਰੋ ਰੋ ਕੇ ਗੁਹਾਰ ਲਗਾ ਰਿਹਾ ਹੈ ਕਿ ਉਹਨਾਂ ਦੇ ਬੱਚੇ ਦੀ ਭਾਲ ਜਿਹੜੀ ਹੈ ਉਹ ਜਲਦੀ ਕੀਤੀ ਜਾਵੇ। ਤੇ ਉਸ ਵਿੱਚ ਇਹਨਾਂ ਨੂੰ ਮੀਰਥਲ ਤੋਂ ਕਿਸੇ ਦਾ ਫੋਨ ਆਉਂਦਾ ਹੈ ਤੇ ਸ਼ਾਮ ਨੂੰ ਸਾਰਾ ਪਰਿਵਾਰ ਸਣੇ ਆਪਣੇ ਰਿਸ਼ਤੇਦਾਰਾਂ ਦੇ ਨਾਲ ਜਿਹੜਾ ਹੈ ਮੀਰਥਲ ਪਹੁੰਚ ਜਾਂਦਾ ਹੈ ਤੇ ਉੱਥੇ ਜਾ ਕੇ ਦੇਖਦਾ ਹੈ ਕਿ ਡੈੱਡ ਬੋਡੀ ਜਿਹੜੀ ਹੈ ਉਹ ਕਿਸੇ ਮਹਿਲਾ ਦੀ ਨਿਕਲਦੀ ਹੈ, ਕਿਸੇ ਔਰਤ ਦੀ ਨਿਕਲਦੀ ਹੈ। ਤਾਂ ਉਸ ਪਿੱਛੋਂ ਇਹਨਾਂ ਮਾਤਾ-ਪਿਤਾ ਦਾ ਕੀ ਹਾਲ ਹੋ ਰਿਹਾ ਹੈ, ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਦਿਖਾਵਾਂਗੇ ਅਸੀਂ। ਇਹ ਖਬਰ ਜਿਹੜੀ ਹੈ, ਇਹ ਸੁਣਨ ਤੋਂ ਬਾਅਦ ਤੁਸੀਂ ਵੀ ਰੋਣ ਤੇ ਮਜਬੂਰ ਹੋ ਜਾਵੋਗੇ, ਕਿਉਂਕਿ ਇਹ ਮਾਂ ਜਿਹੜੀ ਹੈ ਉਸ ਨੂੰ ਪਤਾ ਹੈ ਕਿ ਉਸ ਦਾ ਜਿਹੜਾ ਬੱਚਾ ਹੈ ਉਹ ਮੈਂਟਲੀ ਇੰਨਾ ਜ਼ਿਆਦਾ ਐਕਟਿਵ ਨਹੀਂ ਹੈ ਤੇ ਪਰੇਸ਼ਾਨੀ ਜਿਹੜੀ ਹੈ ਪਰਿਵਾਰ ਦੀ ਤੁਸੀਂ ਦੇਖ ਸਕਦੇ ਹੋ। ਇਹ ਉਸ ਦਾ ਵੱਡਾ ਭਰਾ ਹੈ ਤੇ ਉਸ ਦੇ ਪਿਤਾ ਹੈ ਤੇ ਉਸ ਦੀ ਮਾਤਾ ਹੈ, ਜਿਸ ਦਾ ਨਾਮ ਹੈ ਭਾਨੂ, ਜੋ ਕਿ ਦਰਪਨ ਨਾਮ ਤੋਂ ਵੀ ਜਿਹੜਾ ਹੈ ਉਸ ਦਾ ਨਾਮ ਹੈ, ਦਰਪਨ ਵੀ ਉਸ ਦਾ ਨਾਮ ਹੈ। ਤੇ ਵਾਰਡ ਨੰਬਰ 16 ਦਾ ਸਰਾਈ ਮੁਹੱਲੇ ਦਾ ਇਹ ਜਿਹੜਾ ਲੜਕਾ ਹੈ ਰਹਿਣ ਵਾਲਾ ਹੈ, ਜੋ ਕਿ ਅੱਜ 13 ਦਿਨ ਤੋਂ ਲਾਪਤਾ ਹੈ ਤੇ ਲਗਾਤਾਰ ਪਰਿਵਾਰਕ ਮੈਂਬਰਾਂ ਵੱਲੋਂ ਇਸ ਦੀ ਭਾਲ ਕੀਤੀ ਜਾ ਰਹੀ ਹੈ ਤੇ ਪੁਲਿਸ ਪ੍ਰਸ਼ਾਸਨ ਉੱਤੇ ਕਿਤੇ ਨਾ ਕਿਤੇ ਪੀੜਿਤ ਪਰਿਵਾਰ ਦੇ ਵੱਲੋਂ ਇੱਕ ਵੱਡਾ ਸਵਾਲ ਜਿਹੜਾ ਹੈ ਉਹ ਖੜਾ ਹੋ ਰਿਹਾ ਹੈ ਕਿ ਪੁਲਿਸ ਪ੍ਰਸ਼ਾਸਨ ਉਸ ਲੜਕੇ ਤੋਂ ਪੁੱਛਗਿੱਛ ਜਿਹੜੀ ਹੈ ਉਹ ਕਿਉਂ ਨਹੀਂ ਕਰ ਰਹੀ, ਜੋ ਲੜਕਾ ਉਸ ਦੇ ਨਾਲ ਗਿਆ ਸੀ ਉਸ ਸਮੇਂ ਉਸ ਤੋਂ ਪੁੱਛਗਿੱਛ ਕਿਉਂ ਨਹੀਂ ਕੀਤੀ ਜਾ ਰਹੀ। ਇੱਕ ਵੱਡਾ ਸਵਾਲ ਜਿਹੜਾ ਹੈ ਪ੍ਰਸ਼ਾਸਨ ਦੇ ਉੱਤੇ ਵੀ ਖੜਾ ਹੁੰਦਾ ਹੈ, ਕਿਉਂਕਿ ਅੱਜ 13 ਦਿਨ ਹੋ ਗਏ ਨੇ ਤੇ ਅਜੇ ਤੱਕ ਉਸ ਦਾ ਕੋਈ ਸੁਰਾਗ ਜਿਹੜਾ ਹੈ ਉਹ ਨਹੀਂ ਲੱਗਿਆ। ਤਾਂ ਪੁਲਿਸ ਪ੍ਰਸ਼ਾਸਨ ਦੇ ਉੱਤੇ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਪੀੜਿਤ ਪਰਿਵਾਰ ਦੀ ਹਾਲਤ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ, ਇੱਕ ਮਾਂ ਦਾ ਦੁੱਖ ਜਿਹੜਾ ਹੁੰਦਾ ਹੈ ਉਹ ਇਸ ਖਬਰ ਦੇ ਵਿੱਚ ਨਾ ਤਸਵੀਰਾਂ ਦੇ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਹੈ ਕਿ ਕਿਸ ਤਰ੍ਹਾਂ ਨਾਲ ਇੱਕ ਮਾਂ ਜਿਹੜੀ ਹੈ ਆਪਣੇ ਪੁੱਤ ਦੀ ਭਾਲ ਦੇ ਲਈ ਲਗਾਤਾਰ ਪ੍ਰਸ਼ਾਸਨ ਅੱਗੇ ਗੁਹਾਰ ਲਗਾ ਰਹੀ ਹੈ, ਖਾਣਾ ਪੀਣਾ ਛੱਡ ਕੇ ਤੇ ਸਿਰਫ ਔਰ ਸਿਰਫ ਆਪਣੇ ਪੁੱਤਰ ਦੀ ਭਾਲ ਦੇ ਲਈ, ਆਪਣੇ ਪੁੱਤਰ ਦਾ ਖਿਆਲ ਲੈ ਕੇ ਇਹ ਮਾਤਾ-ਪਿਤਾ ਜਿਹੜੇ ਨੇ ਆਪਣੇ ਦਿਨ ਰਾਤ ਇੱਕ ਕਰ ਰਹੇ ਨੇ ਕਿ ਕਿਵੇਂ ਉਹਨਾਂ ਦੇ ਪੁੱਤਰ ਦਾ ਕੋਈ ਨਾ ਕੋਈ ਸੁਰਾਗ ਜਿਹੜਾ ਹੈ ਉਹ ਮਿਲੇ। ਤਾਂ ਇਹ ਖਬਰ ਜਿਹੜੀ ਹੈ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਕਮੈਂਟ ਕਰਕੇ ਆਪਣੀ ਰਾਏ ਦੇਣਾ ਨਾ ਭੁੱਲਿਓ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਹਜੇ ਤੱਕ ਕਾਰਵਾਈ ਜਿਹੜੀ ਹੈ ਉਹ ਕਿਉਂ ਨਹੀਂ ਕਰ ਰਿਹਾ, ਜਦਕਿ 13 ਦਿਨ ਹੋ ਚੁੱਕੇ ਨੇ ਤੇ ਹਜੇ ਤੱਕ ਭਾਨੂ ਦਾ ਕੋਈ ਜਿਹੜਾ ਸੁਰਾਗ ਹੈ ਉਹ ਨਹੀਂ ਮਿਲ ਪਾਇਆ।
ਮੇਰਾ ਨਾਮ ਅਭਿਸ਼ੇਕ ਆ। ਮੇਰਾ ਬ੍ਰਦਰ 2 ਤਰੀਕ ਦਾ ਗੁੰਮ ਹੈ, ਹਾਲੇ ਤੱਕ ਕੁਛ ਪਤਾ ਨਹੀਂ ਲੱਗਣ ਦਿਆ। ਰਾਤੀ ਸਾਨੂੰ ਕਿਸੇ ਨੇ ਫੋਨ ਕੀਤਾ ਕਿ ਇੱਦਾਂ ਕਿ ਡੈੱਡ ਬੋਡੀ ਮਿਲੀ ਹੈ ਮੀਰਥਲ ਤੋਂ ਅੱਗੇ। ਆਪਾਂ ਸਾਰੀ ਰਾਤ ਚੈੱਕ ਕੀਤਾ ਆ, ਪਰ ਲੇਕਿਨ ਜਿਹੜੀ ਡੈੱਡ ਬੋਡੀ ਉਹ ਕਿਸੇ ਲੇਡੀਜ਼ ਦੀ ਸੀ। ਅਤੇ ਹੁਣ ਸ਼ਾਮੀ ਆਪਾਂ ਆਏ ਹਾਂ, ਪਰ ਕੁਛ ਨਹੀਂ ਪਤਾ ਲੱਗਣ ਦਿਆ ਹਾਲੇ ਤੱਕ, ਬਲਕਿ ਕੋਈ ਸੁਰਾਗ ਮਿਲ ਹੀ ਨਹੀਂ ਰਿਹਾ ਭਰਾ ਦਾ ਕਿ ਕਿੱਧਰ ਹੈ, ਕਿਸ ਸਾਈਡ ਹੈ, ਕਿਸ ਸਾਈਡ ਨਹੀਂ। ਉਹ ਜਿਹੜਾ ਬੱਚਾ ਉਹਦੇ ਨਾਲ ਗਿਆ ਸੀ, ਉਹ ਸਾਨੂੰ ਗੁੰਮਰਾਹ ਕਰਨ ਦਿਆ, ਕਦੀ ਦੋ ਬੰਦੇ ਕਹਿੰਦਾ, ਕਦੀ ਚਾਰ ਬੰਦੇ ਕਹਿੰਦਾ। ਉਹਨੂੰ ਕਲੀਅਰ ਪਤਾ ਆ, ਪਰ ਲੇਕਿਨ ਥੋੜ੍ਹਾ ਪੁਲਿਸ ਉਹਨੂੰ ਸਖਤੀ ਨਾਲ ਪੇਸ਼ ਕਰੇ, ਫੇਰ ਹੀ ਉਹਨੇ ਬਕਣਾ, ਇੱਦਾਂ ਨਹੀਂ ਬਕਣਾ।
ਤੁਸੀਂ ਦੁਬਾਰਾ ਮਿਲੇ ਪੁਲਿਸ ਨੂੰ?
ਦੁਬਾਰਾ ਮਿਲੇ ਆ, ਉਹ ਕਹਿੰਦੇ ਕਿ ਤੁਸੀਂ ਫੋਨ 'ਤੇ ਕਰ ਲਿਆ ਕਰੋ ਗੱਲ। ਐਸਆਈ ਸਾਹਿਬ ਕਹਿੰਦੇ ਕਿ ਥਾਣੇ ਆਉਣ ਤੁਸੀਂ ਕੀ ਕਰਨਾ।
ਬੜੇ ਪਰੇਸ਼ਾਨ ਆ, ਪੁਲਿਸ ਕੁਛ ਨਹੀਂ ਕਰੇ ਕਰਦੀ। ਅੱਜ 12 ਦਿਨ ਹੋ ਗਏ ਮੇਰੇ ਬੱਚੇ ਨੂੰ ਗੁਆਚੇ ਦੇ। ਅਸੀਂ ਨਾ ਜੀਣ 'ਚ ਨਾ ਮਰਨ 'ਚ, ਕੁਛ ਨਹੀਂ ਕਰੇ ਕਰਦੇ, ਸਿਰਫ ਫੇਰੇ ਲਾਏ ਕਰਦੇ ਸਾਡੇ। ਉਹ ਮੁੰਡਿਆਂ ਨੂੰ ਕੁਛ ਨਹੀਂ ਕਹੇ ਕਰਦੇ, ਜਿਹਨਾਂ ਨੂੰ ਸਾਰਾ ਪਤਾ ਆ। ਉਹਨਾਂ ਨੂੰ ਸਖਤੀ ਨਾਲ ਪੇਸ਼ ਕਰੋ, ਉਹਨਾਂ ਨੂੰ ਪੁੱਛੋ ਮੇਰਾ ਬੱਚਾ ਕਿੱਥੇ ਹੈ, ਕੀ ਕੀਤਾ ਬੱਚੇ ਨੂੰ। ਨਾ ਨਹਿਰ 'ਚ ਸੁੱਟਿਆ, ਨਹਿਰਾਂ 'ਚ ਵੀ ਕੁਛ ਨਹੀਂ ਮਿਲਿਆ। ਸਾਰੇ ਪਾਸੇ ਬੱਚੇ ਲੱਭ ਆਏ ਨੇ, ਗਲੀ ਗੁਆਂਢ ਲੱਭ ਆਏ ਨੇ, ਕੋਈ ਸਬੂਤ ਨਹੀਂ ਮੇਰੇ ਬੱਚੇ ਦਾ ਮੰਨੇ ਲੱਭੇ ਕਰਦਾ। ਮੈਂ ਕਿੱਦਾਂ ਬੱਚਾ ਮੰਨ ਲਾਂ ਮੇਰਾ ਬੱਚਾ ਮਰ ਗਿਆ? ਪੁਲਿਸ ਵਾਲੇ ਵੀ ਇਹੀ ਕਹੇ ਤੁਹਾਡਾ ਬੱਚਾ ਮਰ ਗਿਆ। ਜੇ ਮੇਰਾ ਬੱਚਾ ਮਰਿਆ, ਮੇਰੇ ਬੱਚੇ ਦੀ ਲਾਸ਼ ਤੇ ਦਿਓ ਮੈਨੂੰ, ਮੈਂ ਸਬਰ ਕਰਾਂ। ਕੀ ਕਰਾਂ ਮੈਂ? ਨਾ ਮੈਂ ਪਿੱਟਣ ਜੋਗੀ, ਨਾ ਮੈਂ ਮਰਨ ਜੋਗੀ, ਨਾ ਮੈਂ ਹਾਰਨ ਜੋਗੀ। ਮੇਰਾ ਬੱਚਾ ਭੋਲਾ ਭਾਲਾ ਪਤਾ ਨਹੀਂ ਕਿੱਥੇ ਚਲ ਗਿਆ। ਲੱਭ ਕੇ ਦਿਓ, ਬੜੀ ਬੇਨਤੀ ਹੈ ਤੁਹਾਡੀ। ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਮੇਰਾ ਬੱਚਾ ਦੇ ਦਿਓ ਲੱਭ ਕੇ ਮੈਨੂੰ। ਅੱਜ 12 ਦਿਨ ਹੋ ਗਏ ਮੇਰੇ ਬੱਚੇ ਨੂੰ ਗਏ ਦੇ ਘਰੋਂ। ਉਹ ਮੁੰਡਿਆਂ ਨੂੰ ਸਾਰਾ ਪਤਾ, ਮੁੰਡੇ ਕੁਛ ਨਹੀਂ ਦੱਸੇ ਕਰਦੇ। ਪੁਲਿਸ ਵਾਲੇ ਕਹਿੰਦੇ ਉਹਨਾਂ ਨੂੰ ਕੁਛ ਨਹੀਂ ਕਹਿ ਸਕਦੇ, ਨਾ ਹੀ ਮਾਰ ਸਕਦੇ ਹਾਂ, ਨਾ ਦਬਕਾ ਮਾਰ ਸਕਦੇ ਹਾਂ, ਪਰ ਮੇਰਾ ਬੱਚਾ ਤੇ ਨਹੀਂ ਨਾ ਕੋਲ ਮੇਰੇ। ਉਹ ਬਾਹਰ ਲੋਕਾਂ ਨੂੰ ਕਹੇਗਾ ਵੀ ਮੇਰਾ ਕੇਸ ਬੰਦ ਹੋ ਗਿਆ ਆ, ਮੈਨੂੰ ਕੁਛ ਨਹੀਂ ਕਿਸੇ ਨੇ ਕਹਿਣਾ, ਮੈਂ ਮੁੰਡੇ ਨੂੰ ਮਾਰ ਛੱਡੇ ਦਾ ਆ। ਉਹਨੂੰ ਪੁੱਛੋ ਤਾਂ ਸਹੀ ਮੁੰਡੇ ਨੂੰ ਵੀ ਕਿੱਥੇ ਆ ਮੇਰਾ ਬੱਚਾ, ਮੈਨੂੰ ਲੱਭ ਕੇ ਦਿਓ।
ਕੋਈ ਰਿਸ਼ਤੇਦਾਰਾਂ ਦੇ ਘਰ ਵਗੈਰਾ?
ਸਾਰੇ ਰਿਸ਼ਤੇਦਾਰ ਇੱਥੇ ਢੁਕੇ ਦੇ ਆ, ਸਾਰਾ ਕੋਈ ਕੋ ਵੀ ਨਹੀਂ ਇੱਥੇ। 12 ਦਿਨ ਹੋ ਗਏ, ਸਾਰੇ ਰਿਸ਼ਤੇਦਾਰ ਇੱਥੇ ਬੈਠੇ ਨੇ। ਰਿਸ਼ਤੇਦਾਰਾਂ ਕੋਲ ਜਾਣ ਜੋਗਾ ਹੀ ਨਹੀਂ ਵਿਚਾਰਾ, ਇੰਨਾ ਭੋਲਾ ਭਾਲਾ, ਦਿਮਾਗੋਂ ਵੀ ਥੋੜ੍ਹਾ ਢਿੱਲਾ ਹੈ। ਉਹ ਕਿਤੇ ਗਲੀ 'ਚ ਬਾਹਰ ਨਹੀਂ ਗਿਆ ਤੇ ਉਹਨੇ ਰਿਸ਼ਤੇਦਾਰਾਂ ਦੇ ਕਿੱਥੇ ਜਾਣਾ? ਇਹ ਮੇਰੇ ਮੁੰਡੇ ਨੂੰ ਕੋਈ ਸਾਜ਼ਿਸ਼ ਨਾਲ ਕਿਸੇ ਨੇ ਕੀਤਾ, ਲੈ ਲੈ ਕੇ ਗਿਆ ਕੋਈ, ਪਤਾ ਨਹੀਂ ਕਿੱਥੇ ਮੇਰੇ ਮੁੰਡੇ ਨੂੰ ਰੱਖ ਛੱਡੇ ਦਾ ਆ, ਕਿੱਥੇ ਲੈ ਗਏ ਦੇ ਆ, ਕੀ ਕੀਤਾ ਮੇਰੇ ਬੱਚੇ ਨਾਲ, ਮੈਨੂੰ ਕੁਛ ਨਹੀਂ ਪਤਾ। ਉਹ ਮੁੰਡੇ ਕੁਛ ਨਹੀਂ ਦੱਸਿਆ ਕਰਦੇ। ਉਹਨਾਂ ਨੂੰ ਮੁੰਡਿਆਂ ਨੂੰ ਸਖਤੀ ਨਾਲ ਪੇਸ਼ ਕਰੋ ਅਤੇ ਮੇਰੇ ਬੱਚੇ ਦਾ ਪਤਾ ਲੱਗੇ ਬਸ। ਮੈਂ ਹੋਰ ਕੁਛ ਨਹੀਂ ਕਹਿਣਾ ਚਾਹੁੰਦੀ।
ਭਾਜੀ, ਕੱਲ੍ਹ ਸਾਨੂੰ ਥੋੜ੍ਹਾ ਜਿਹਾ ਕਿਸੇ ਨੇ ਫੋਨ ਕੀਤਾ ਸੀ, ਅਸੀਂ ਫੇਸਬੁੱਕ 'ਤੇ ਪਾਈ ਦੀ ਹੈ ਅਤੇ ਸਾਨੂੰ ਪਤਾ ਲੱਗਾ ਕਿ ਕੋਈ ਡੈੱਡ ਬੋਡੀ ਕਿਸੇ ਪਿੰਡ 'ਚ ਮੀਰਥਲ ਦੇ ਲਾਗੇ ਭਟਕੀ ਦੀ ਹੈ। ਅਸੀਂ ਤੁਰੰਤ ਪੂਰਾ ਮੁਹੱਲਾ ਇਕੱਠਾ ਹੋ ਕੇ ਉੱਥੇ ਚਲੇ ਗਏ।
ਉੱਥੇ ਅੰਧੇਰਾ ਹੋਣ ਦੇ ਕਾਰਨ ਸਾਨੂੰ ਕੁਛ ਵੀ ਸਫਲਤਾ ਹੱਥ ਨਹੀਂ ਲੱਗੀ, ਸਾਨੂੰ ਕੁਛ ਵੀ ਸਫਲਤਾ ਹੱਥ ਨਹੀਂ ਲੱਗੀ। ਫਿਰ ਅੱਜ ਅਸੀਂ ਸਵੇਰੇ ਗਏ ਅਤੇ ਉੱਥੇ ਦੇਖੀ ਬਾਡੀ ਅਤੇ ਉਹ ਕਿਸੇ ਲੇਡੀ ਦੀ ਬਾਡੀ ਸੀ। ਮੈਂ ਪ੍ਰਸ਼ਾਸਨ ਅੱਗੇ ਮੰਗ ਕਰਦਾ ਕਿ ਮੇਰੇ ਬੇਟੇ ਨੂੰ ਤੁਰੰਤ ਜਲਦ ਤੋਂ ਜਲਦ ਲੱਭਿਆ ਜਾਏ। ਕੋਈ ਵੀ ਸਾਡਾ ਬੁਰਾ ਹਾਲ ਆ। ਸਾਨੂੰ ਜਿੱਥੇ ਕੋਈ ਦੱਸਦਾ ਕਿ ਫਲਾਣੀ ਜਗ੍ਹਾ ਜਾਓ, ਅਸੀਂ ਉੱਥੇ ਦੀ ਉੱਥੇ ਜਾਈ ਜਾਂਦੇ ਹਾਂ। ਪਰ ਜਿਹੜਾ ਮੁੰਡਾ ਮੇਨ ਗਵਾਹ ਆ, ਉਹਨੂੰ ਪ੍ਰਸ਼ਾਸਨ ਕੁਛ ਵੀ ਨਹੀਂ ਪੁੱਛਣ ਡਿਆ। ਉਹਨੂੰ ਥੋੜ੍ਹਾ ਜਿਹਾ ਸਖਤੀ ਨਾਲ ਪੁੱਛਿਆ ਜਾਏ ਅਤੇ ਸਾਰਾ ਕੇਸ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਜਾਂਦਾ। ਹਾਂਜੀ।
ਕਿੰਨੇ ਦਿਨ ਹੋ ਗਏ ਅੱਜ?
ਅੱਜ ਜੀ 13ਵਾਂ ਦਿਨ ਹੈ, 12 ਦਿਨ ਹੋ ਗਿਆ। ਇਸ ਵੇਲੇ ਗਿਆ ਸੀ ਅਤੇ ਹੁਣ 13ਵਾਂ ਸਮਝ ਲਓ ਸ਼ੁਰੂ ਹੋ ਗਿਆ 13ਵਾਂ ਦਿਨ। ਉਹ ਮੁੰਡੇ ਨੂੰ ਸਖਤੀ ਨਾਲ ਪੁੱਛਿਆ ਜਾਏ ਤਾਂ ਬਸ ਸਾਡਾ ਸਾਰਾ ਹੱਲ ਹੋ ਜਾਂਦਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।